ਹਾਂਜੀ ਬਾਬਾ ਜੀ, ਫਿਰ ਕਿੰਨਾ ਕੁ ਟਾਈਮ ਹੋ ਗਿਆ ਜੀ ਰੱਖਿਆ ਨੂੰ ਤੁਹਾਡੇ ਕਬੂਤਰ?
ਸਾਨੂੰ ਹੋ ਗਿਆ ਜੀ ਵੀਹ ਪੱਚੀ ਸਾਲ ਹੋ ਗਏ।
ਵੀਹ ਪੱਚੀ ਸਾਲ। ਪੁਰਾਣੀਆਂ ਨਸਲਾਂ ਬੈਠੀਆਂ ਤੁਹਾਡੇ ਕੋਲ?
ਹਾਂਜੀ, ਪੁਰਾਣੇ ਨਸਲ ਸਾਨੂੰ ਬਾਈ ਰਾਜਾ ਡਰੋਲੀ ਵਾਲਾ ਸੀਗਾ, ਉਹਦੇ ਕਬੂਤਰ ਬੈਠੇ ਨੇ।
ਹਾਂਜੀ ਹਾਂਜੀ, ਉਹਦੇ ਕਬੂਤਰ ਵਧੀਆ ਸੀਗੇ, ਉਹ ਧੰਨੇ ਵਾਲੇ ਕਬੂਤਰ ਸੀਗੇ।
ਹਾਂ, ਬਹੁਤ ਚੰਗੇ ਕਬੂਤਰ ਸੀ, ਬਹੁਤ ਵਧੀਆ ਰਿਜ਼ਲਟ। ਹਾਂਜੀ, ਬਹੁਤ ਵਧੀਆ ਰਿਜ਼ਲਟ ਸੀ।
ਹਾਂ, ਇਹ ਬਾਬਾ ਜੀ ਫਿਰ ਇਹ ਵੀ ਨਾਲ ਹੀ
ਇਹ ਬਾਬਾ ਜੀ ਮੇਰੇ ਨਾਲ ਹੀ ਉਦੋਂ ਹੁੰਦੇ ਸੀ, ਇਕੱਠੇ ਛੱਡਦੇ ਆ ਬਸ।
ਇਕੱਠੀ ਬਾਜ਼ੀਆਂ ਛੱਡਦੇ ਆ।
ਹਾਂ, ਇਕੱਠੇ ਛੱਡਦੇ ਹਾਂ।
ਰੌਣਕ ਤੁਹਾਡੇ ਨਾਲ ਆਉਂਦੀ ਸੀ ਹੁੰਦੀ ਸੀ।
ਹਾਂ, ਰੌਣਕ ਘਰੇ ਆ ਹੁਣ ਥੋੜ੍ਹਾ ਜਿਹਾ ਨਾ, ਬਸ ਮੈਰਿਜ ਲਾਈਫ ਵਿੱਚ ਬਿਜ਼ੀ ਹੋ ਗਈ ਆ ਉਹ ਤਾਂ ਕਰਕੇ।
ਠੀਕ ਆ, ਉਹਦਾ ਵਿਆਹ ਹੋ ਗਿਆ ਜੀ?
ਨਹੀਂ, ਹਜੇ ਮੈਰਿਜ ਹੋਣੀ ਆ ਤੇ ਹਜੇ ਬਸ ਮੰਗੀ ਹੋਈ ਵੀ ਹੈ ਤਾਂ ਕਰਕੇ।
ਅੱਛਾ, ਬੀਜੀ ਹੋ ਗਈ ਉਹ 'ਚ।
ਹਾਂਜੀ, ਉਹ 'ਚ ਤਾਂ ਕਰਕੇ।
ਇੱਕ ਫਿਲਮਾਂ ਫੁਲਮਾਂ ਵੀ ਹੈ ਨਾ ਕਰਦੀ,
ਹਾਂ, ਇੱਕ ਬਸ ਉਹਦੀ ਫਿਲਮ ਵਗੈਰਾ ਚੱਲਦੀ ਰਹਿੰਦੀ ਹੈ ਤਾਂ ਕਰਕੇ ਨਾ ਹੁਣ ਉੱਧਰ ਥੋੜ੍ਹਾ ਘੱਟ।
ਹਾਂ ਸ਼ੂਟਿੰਗ ਵਗੈਰਾ ਹੈ ਨਾ, ਮਾਡਲਿੰਗ ਕਰਦੀ ਹੈ।
ਹਾਂ, ਮਾਡਲਿੰਗ ਵਗੈਰਾ ਤੇ ਜੀ।
ਅਤੇ ਕਿੰਨੀਆਂ ਕੁ ਬਾਜ਼ੀਆਂ ਜੀ ਆਹ ਸੀਜ਼ਨ 'ਚ ਛੱਡਤੀਆਂ ਹੋਣਗੀਆਂ?
ਅੱਜ ਅਸੀਂ ਪਹਿਲੀ ਬਾਜੀ ਛੱਡੀ ਹੈ ਜੀ।
ਪਹਿਲੀ ਬਾਜ਼ੀ ਛੱਡੀ ਹੈ ਜਮਾਂ
ਹਾਂ, ਕਿਉਂਕਿ ਪਹਿਲਾਂ ਦਿਨ ਦੁਨ ਨਹੀਂ ਲੱਗੇ ਸੀਗੇ।
ਪਿਛਲੇ ਸਾਲ?
ਪਿਛਲੇ ਸਾਲ ਤਾਂ ਵਾਧੂ ਛੱਡੀਆਂ ਜੀ, ਸੋਲਾਂ ਸਤਾਰਾਂ ਛੱਡੀਆਂ ਸੀਗੀਆਂ, ਸੱਤ ਅੱਠ ਜਿੱਤ ਗਏ, ਕੁਛ ਹਾਰ ਗਏ।
ਹਾਂਜੀ, ਅੱਧ ਜਿੱਤ ਗਏ।
ਹਾਂਜੀ, ਹਾਰ ਜਿੱਤ ਤਾਂ ਕਿਸਮਤ ਦੀ ਹੈ।
ਚਲੋ ਬਹੁਤ ਵਧੀਆ, ਅੱਧ ਜੀ ਅੱਧ ਕੋਈ ਜਿੱਤਦਾ ਅੱਜ ਕੱਲ੍ਹ।
ਹਾਂਜੀ, ਹਾਰ ਜਿੱਤ ਤਾਂ ਕਿਸਮਤ ਦੀ ਹੈ।
ਹੁਣ ਜ਼ਮਾਨਾ
ਦੇਖੋ, ਸਾਰੇ ਇਨਸਾਨ ਇੱਥੇ ਆਏ ਹੋਏ ਜਿੰਨੇ ਕਬੂਤਰਬਾਜ਼, ਸਾਰੇ ਕਬੂਤਰਬਾਜ਼ ਜਿੱਤਣ ਹੀ ਆਉਂਦਾ ਜੀ, ਕੋਈ ਹਾਰਨ ਤਾਂ ਕੋਈ ਨਹੀਂ ਆਉਂਦਾ, ਇਹ ਤਾਂ ਕਿਸਮਤ ਦੀ ਖੇਡ ਹੈ ਜੀ।
ਕੌਨਫੀਡੈਂਸ ਦਾ ਹੋ ਗਿਆ ਜ਼ਮਾਨਾ। ਹਾਂ, ਹੁਣ ਤਾਂ ਕੌਨਫੀਡੈਂਸ ਹੋ ਗਿਆ ਜੀ। ਅਗਲਾ ਕਹਿੰਦਾ ਮੇਰਾ ਵੱਧ ਉੱਡੇ, ਉਹ ਬਾਹਲੀ ਸਮਾਈ ਕਰਦਾ, ਉਦੋਂ ਬਾਅਦ ਦੂਜਾ ਸਮਾਈ ਕਰਦਾ।
ਹਾਂਜੀ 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 ਰਹਿੰਦੇ ਨਹੀਂ ਅੱਜ ਕੱਲ੍ਹ ਜੀ।
ਹੁਣ ਤਾਂ ਕਬੂਤਰ ਬਹਿੰਦੇ ਹੀ ਨਹੀਂ ਲਗਭਗ ਛੇਤੀ।
ਦੇਖੋ, ਹਰੇਕ ਬੰਦੇ ਕੋਲੇ ਗੇਮ ਹੀ ਆ ਗਈ ਇੰਨੀ ਤੇ ਕਬੂਤਰ ਮੱਲੋ ਮੱਲੀ ਉੱਡਦੇ ਆ।
ਗੇਮ ਹੀ ਆ ਗਈ, ਕਬੂਤਰ
ਉਹ ਟਾਈਮਾਂ ਵਿੱਚ ਜਦੋਂ ਅਸੀਂ ਛੱਡਦੇ ਹੁੰਦੇ ਸੀ ਵੀਹ ਸਾਲ ਪਹਿਲਾਂ, ਉਦੋਂ ਕਬੂਤਰ ਹੀ ਵੱਧ ਤੋਂ ਵੱਧ ਪੈਂਤੀ ਪੈਂਤੀ ਚਾਲੀ ਕਬੂਤਰ ਬਾਜੀ ਦੇ ਹੁੰਦੇ ਸੀਗੇ, ਇੱਕ ਦੋ ਬਾਜੀ ਨੂੰ ਬਾਜੀ ਨਿਬੜ ਜਾਂਦੀ ਸੀ ਉਸ ਵੇਲੇ ਵਿੱਚ।
ਕਬੂਤਰ ਬਣ ਗਏ ਬਾਬਾ ਜੀ ਚੰਗੇ ਸਾਰਿਆਂ ਕੋਲ। ਹਾਂ ਲਓ,
ਹੁਣ ਤਾਂ ਅੱਜ ਕੱਲ੍ਹ ਕਬੂਤਰ ਬਹਿੰਦੇ ਨਹੀਂ, ਟਾਈਮ ਦੀਆਂ ਗੱਲਾਂ।
ਉਹ ਤਾਂ ਟਾਈਮ ਦੀਆਂ ਗੱਲਾਂ ਹੋਣਗੀਆਂ ਬਾਬਾ ਜੀ। ਕਿੰਨਾ ਕੁ ਟਾਈਮ ਹੋ ਗਿਆ?
ਇਹ ਗੱਲ ਨੂੰ ਹੋ ਗਏ ਵੀਹ ਸਾਲ ਹੋ ਗਏ ਗੱਲ ਨੂੰ।
ਵੀਹ ਸਾਲ ਹੋ ਗਏ।
ਸਾਡੇ ਦੁੱਲੀ ਹੁੰਦਾ ਸੀ ਬਾਈ ਕਬੂਤਰਬਾਜ਼ ਬਜ਼ੁਰਗ, ਤੇ ਉਦੋਂ ਅਸੀਂ ਉਹਨਾਂ ਨਾਲ ਜਾਂਦੇ ਹੁੰਦੇ ਸੀ ਨਿੱਕੇ ਹੁੰਦੇ, ਉਦੋਂ ਦੀਆਂ ਗੱਲਾਂ ਨੇ ਇਹ।
ਠੀਕ ਹੈ ਜੀ, ਠੀਕ ਹੈ ਜੀ, ਇਹ ਤਾਂ ਹੈਗਾ। ਆਹ ਫੜ ਲਈ, ਅੰਦਰ ਬਹਿ ਕੇ ਕੋਈ ਸਵਾਲ ਪੁੱਛ ਲਾਂਗੇ। ਆਹ ਥੱਲੇ ਲਾ ਲਾ ਹੱਥ ਜਿਹਾ, ਹਲਾ ਹਲਾਈ ਨਾ ਜਮੀ। ਹੁਣ ਬਾਕੀ ਬਾਜ਼ੀਆਂ ਤੁਹਾਨੂੰ ਇੰਟਰਵਿਊ ਜਿਵੇਂ ਐਂਟਰੀ ਵਾਲੀਆਂ ਹੁੰਦੀਆਂ ਉਹ ਵਧੀਆ ਲੱਗਦੀਆਂ ਜਾਂ ਖੁੱਲ੍ਹੀਆਂ ਬਾਜ਼ੀਆਂ ਵਧੀਆ?
ਹਾਂਜੀ ਹਾਂਜੀ। ਅਸੀਂ ਐਂਟਰੀ ਵਾਲੇ ਵੀ ਛੱਡਦੇ ਆ, ਜਿੱਥੇ ਸਾਨੂੰ ਹੁਣ ਲੋਕ ਬੁਲਾਉਂਦੇ ਆ ਮਾਨ ਸਨਮਾਨ ਨਾਲ ਖੁੱਲ੍ਹੀਆਂ ਤੇ ਜਾਣਾ ਪੈਂਦਾ।
ਜਾਣਾ ਪੈਂਦਾ।
ਔਰ ਸਭ ਨਾਲ ਮੋਹ ਪਿਆਰ ਬਣਿਆ ਹੋਇਆ। ਦੇਖੋ, ਆਪਾਂ ਕਬੂਤਰਾਂ ਵਾਲਿਆਂ ਨੇ ਆਪਣੀ ਚੜ੍ਹਾਈ ਕਰਾਈ ਹੈ ਇੰਨੀ, ਤੇ ਇਹਨਾਂ ਨੇ ਆਪਾਂ ਨੂੰ ਇੰਨਾ ਪਿਆਰ ਦਿੱਤਾ ਤੇ ਅੱਜ ਇਹਨਾਂ ਦੀ ਬਦੌਲਤ ਹੀ ਆਪਾਂ ਇੰਨਾ ਚੜ੍ਹਾਈ ਤੇ ਆ।
ਹਾਂ ਨਹੀਂ ਬਾਬਾ ਜੀ, ਇਹ ਤਾਂ ਗੱਲ ਹੈਗੀ। ਹਾਂਜੀ ਹਾਂਜੀ, ਮੇਨ ਗੱਲ ਤਾਂ ਬਾਬਾ ਜੀ ਆਹੀ ਹੁੰਦੀ ਹੈ,
ਤੇ ਇਸ ਕਰਕੇ ਸਾਨੂੰ ਬੱਚੇ ਤੋਂ ਲੈ ਕੇ ਸੱਚਾ ਵੱਡਾ ਇਨਸਾਨ ਬੁਲਾਵੇ, ਸਾਨੂੰ ਜਾਣਾ ਹੀ ਪੈਂਦਾ, ਕਿਉਂਕਿ ਹਰੇਕ ਪਾਸੇ ਹੀ ਵਧੀਆ ਮਾ ਹਾਂ, ਸਾਡਾ ਮੋਹ ਪ੍ਰੇਮ ਬਣਿਆ ਹੋਇਆ ਸਾਰਿਆਂ ਨਾਲ ਤਾਂ ਕਰਕੇ।
ਸਾਰੇ ਜਾਣਾ ਹੀ ਪੈਂਦਾ। ਤੁਹਾਡਾ ਮੋਹਤਰੇ ਬਣ ਜਾਂਦਾ ਜੀ ਉਸ ਹਿਸਾਬ ਨਾਲ। ਹਾਂ, ਉਸ ਹਿਸਾਬ ਨਾਲ ਬਣ ਜਾਂਦਾ, ਕਿਉਂਕਿ ਤੁਸੀਂ ਹਰ ਇੱਕ ਦੇ ਵਿੱਚ ਵਿਚਰਨਾ, ਹਰ ਇੱਕ ਦੇ ਨਾਲ ਵਿਚਰਨਾ, ਖੁਸ਼ੀ 'ਤੇ ਤੁਸੀਂ ਜਾਣਾ ਕਿਸੇ ਦੇ ਹੈ ਨਾ, ਅਤੇ ਹੋਰ ਕੰਮ ਹਰ ਇੱਕ ਦੇ ਘਰ ਜਾਣਾ।
ਹਾਂਜੀ ਹਾਂਜੀ ਹਾਂਜੀ। ਨਾਲ ਵਿਚਰਨਾ ਬੈਠਣਾ। ਹਾਂਜੀ, ਹਰੇਕ ਦੇ ਘਰ ਜਾਣਾ, ਦੁਆ ਦੁਆ ਮੰਗਣੀ ਆਪਦੇ ਵੀ ਸਭ ਦੇ ਉਹਦੇ ਪੁੱਤ ਸਹੀ ਰਹਿਣ, ਮਾਲਕ ਉਹਨਾਂ ਨੂੰ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ। ਤੁਸੀਂ ਤਾਂ ਸੁੱਖ ਹੀ ਮੰਗਦੇ ਹੋਗੇ,
ਕਬੂਤਰਾਂ ਵਾਲੇ ਦੁਆ ਮੰਗੀ ਦੇ ਆ ਵੀ ਮਾਲਕ ਇਹਨਾਂ ਨੂੰ ਤਰੱਕੀ ਦੇਵੇ।
ਤੁਸੀਂ ਤਾਂ ਮਾੜਾ ਕਿਤੇ ਸੋਚਿਆ ਨਹੀਂ, ਸੁੱਖ ਹੀ ਮੰਗਦੇ ਆ ਜੀ ਤੁਸੀਂ ਤਾਂ।
ਨਹੀਂ ਜੀ ਨਹੀਂ, ਹਾਂਜੀ ਹਾਂਜੀ।
ਹੈਂ, ਮੇਨ ਗੱਲ ਆਹੀ ਹੈ।
ਬਹੁਤ ਜ਼ਿਆਦਾ ਆਪਣੇ ਪਿੰਡਾਂ ਦੇ ਵਿੱਚ ਰਿਸਪੈਕਟ ਬਣੀ ਆ, ਬਹੁਤ ਵਧੀਆ ਮੇਰਾ ਸਨਮਾਨਿਤ ਕਰਦੇ ਨੇ ਮੁੰਡੇ ਆ ਜਾਂਦਾ, ਬਹੁਤ ਜ਼ਿਆਦਾ ਪਿਆਰ ਆ ਸਾਰਿਆਂ ਦਾ।
ਨਹੀਂ, ਬਹੁਤ ਕਰਦੇ ਆ ਜੀ। ਹਾਂਜੀ, ਤਾਂਹੀਓ ਤੁਹਾਨੂੰ ਚੰਗੇ ਕਰਕੇ ਤਾਂ ਇੰਟਰਵਿਊ ਕਰਨ ਲੱਗੇ ਜੀ ਵੀ ਤੁਸੀਂ ਚੰਗੇ ਹੋ।
ਹਾਂਜੀ ਹਾਂਜੀ ਹਾਂਜੀ। ਅੱਗੇ ਉਹ ਪਹਿਲਾਂ ਆਏ ਸੀ, ਉਹ ਕਹਿੰਦੇ ਸੀ ਫਿਲਮ 'ਚ ਲੈਣਾ ਤੁਹਾਨੂੰ, ਇੰਟਰਵਿਊ ਕਰਕੇ ਗਏ ਸੀ ਪੰਜ ਦਸ ਮਿੰਟ ਪਹਿਲਾਂ।
ਹਾਂ, ਉਹ ਮੁੰਡਾ ਫਿਰਦਾ ਸੀਗਾ ਉਹ ਫਿਲਮ ਆਪਣਾ।
ਤੇ ਇਸ ਕਰਕੇ ਵੀ ਵਧੀਆ ਆਪਾਂ ਨਾਂ ਬਣਾਇਆ। ਅਸੀਂ ਤਾਂ ਇਹੀ ਕਹਿੰਦੇ ਵੀ ਜਿੰਨੇ ਕਬੂਤਰ ਵਾਲੇ ਮੁੰਡੇ ਨੇ ਵਿਚਾਰੇ ਬਹੁਤ ਵਧੀਆ ਆਪਦਾ ਸ਼ੌਂਕ ਪੂਰਾ ਕਰਦੇ ਆ।
ਹਾਂ
ਇੱਕ ਤਾਂ ਇੱਕ ਨਸ਼ੇ ਤੋਂ ਘ ਬਚੇ ਆ, ਇਹ ਨਸ਼ੇ ਤੋਂ ਬਚੇ ਇੱਕ ਤਾਂ।
ਹਾਂ, ਹਾਂਜੀ ਹਾਂਜੀ।
ਹੁਣ ਜਿਵੇਂ ਦੇਖੋ, ਹੁਣ ਦੇਖੋ ਜਿਵੇਂ ਮੋਗੇ ਤੋਂ ਬਾਈ ਜਿਹੜਾ ਉਹ ਕੀ ਨਾਮ ਉਹਦਾ, ਸਨੀ ਗਿੱਲ ਜਿਹੜਾ, ਉਹ ਦੇਖੋ ਕਿੰਨੀ ਹੈਲਪ ਕਰ ਰਿਹਾ ਇਸ ਟਾਈਮ ਵਿਚਾਰਾ, ਕਿਸੇ ਨੂੰ ਬਦਾਮ ਦੇ ਰਿਹਾ, ਕਿਸੇ ਨੂੰ ਬਦਾਮ ਦੇ ਰਿਹਾ ਕਬੂਤਰਾਂ ਵਾਸਤੇ, ਕਿਸੇ ਦੀ ਐਂਟਰੀਆਂ ਭਰ ਰਿਹਾ।
ਨਸ਼ਾ ਤਾਂ ਜਮਾ ਹੀ, ਹਾਂਜੀ, ਬਚੇ ਨਸ਼ੇ ਤੋਂ। ਸ਼ਨੀ ਗਿੱਲ, ਹਾਂ, ਉਹ ਬੰਦਾ ਬਹੁਤ ਵਧੀਆ, ਉਹ ਕਣਕ ਵੀ ਦਿੰਦਾ ਜਿਵੇਂ ਮੰਨ ਲਓ ਕਿਸੇ ਦੇ ਘਰੇ। ਹਾਂ, ਉਹਦਾ ਐ ਕਿਹਾ ਵਾ।
ਉਹ ਬੰਦਾ ਬਹੁਤ ਹੀ ਵਧੀਆ ਇਨਸਾਨ ਜਿਹਦੀ ਸੋਚ ਇੰਨੀ ਵਧੀਆ ਨਾ ਵੀ, ਕਿਉਂਕਿ ਉਹਨੂੰ ਇਹ ਹੈ ਵੀ ਚਲੋ ਅਗਲਾ ਸ਼ੌਂਕ ਪੂਰਾ ਕਰ, ਹਨਾ ਜੀ।
ਹਾਂਜੀ, ਸਹੀ ਗੱਲ ਆ ਜੀ ਬਾਬਾ ਜੀ।
ਇਹ ਕਹਿਣ ਦਾ ਮਤਲਬ ਨਾ ਜੇ ਸ਼ੌਂਕ ਪੂਰਾ ਕਰਾ ਰਿਹਾ ਨਾ ਅਗਲਾ।
ਤੇ ਰਿਸਪੈਕਟ ਹੁੰਦੀ ਆ ਜੀ, ਜਿਵੇਂ ਮੰਨ ਲਓ ਜਿੰਨੀ ਕੁ ਕਰਾ ਲਓਗੇ ਉਨੀ ਕੁ ਅਗਲਾ ਕਰ ਦੂ, ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਓਨੀ ਕੁ ਹੋਊਗੀ। ਕੱਲ ਹੋਈ ਸੀ ਮੇਰੀ ਉਹਨਾਂ ਨਾਲ ਗੱਲ, ਪਰ ਬਹੁਤ ਵਧੀਆ ਸੋਚ ਲੱਗੀ ਮੈਨੂੰ ਉਹਨਾਂ ਦੀ ਵੀ ਕਈ ਵਿਚਾਰੇ ਇਨਸਾਨ ਸ਼ੌਂਕ ਹੁੰਦਾ, ਪੈਸੇ ਨਹੀਂ ਹੁੰਦੇ ਬਦਾਮ ਲਿਆਉਣ ਨੂੰ, ਗਰੀਬ ਬੰਦੇ।
ਹਾਂਜੀ ਹਾਂਜੀ। ਉਹ ਗਰੀਬ ਬੰਦਿਆਂ ਨੂੰ ਕਣਕ ਵੀ ਦਿੰਦਾ ਜੇ ਲਈ।
ਹਾਂ, ਬਹੁਤ ਵਧੀਆ ਸੋਚ ਲੱਗੀ ਉਹਦੀ ਮੈਨੂੰ।
ਬਹੁਤ ਵੱਡੀਆਂ ਗੱਲਾਂ ਇਹ ਦੇਣੀਆਂ, ਛੋਟੀ ਚੀਜ਼ਾਂ ਇਹ ਕਿਤੇ ਦਿਲ ਵਾਲਾ ਬੰਦਾ ਹੀ ਦੇ ਸਕਦਾ, ਦਲੇਰ ਹੈਂ, ਹਰ ਇੱਕ ਬੰਦਾ ਨਹੀਂ ਦਿੰਦਾ ਇਹੋ ਜਿਹਾ।
ਹਾਂਜੀ, ਦਿਲ ਵਾਲਾ ਬੰਦਾ ਦੇ ਸਕਦਾ ਜੀ। ਨਹੀਂ ਜੀ, ਨਹੀਂ ਜੀ, ਨਹੀਂ।
ਜਿਹੜਾ ਬੰਦੇ ਦੇ ਦਿਲ ਹੋਊ ਮਾੜਾ ਮੋਟਾ ਵੀ ਉਹ ਸੋਚੂਗਾ ਵੀ ਯਾਰ ਗਰੀਬ ਬੰਦਾ, ਇਹਨੂੰ ਚੱਲ ਆਪਾਂ ਕਣਕ ਜਾਂ ਹੋਰ ਚੀਜ਼ ਦੀ ਮਦਦ ਕਰ ਦਈਏ, ਚਲੋ ਉਹਦਾ ਕੁਛ ਘਸਣਾ ਨਹੀਂ, ਉਹਦੇ ਕੋਲ ਹੈਗੇ ਆ ਜਾਂ ਉਹਨੂੰ ਪਰਮਾਤਮਾ ਦਿੰਦਾ
ਹੂੰ, ਸੋਚੂਗਾ ਉਹ ਫਿਰ ਉਹਨੂੰ ਮਾਲਕ ਦੀ ਮਿਹਰ ਵੀ ਦੇਖੋ ਕਿੰਨੀ ਆ। ਉਹਨੇ ਕਬੂਤਰ ਛੱਡਿਆ ਤੇ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਇਕੱਲਾ ਰਹਿ ਗਿਆ, ਫਰਿੱਜ ਲੈ ਕੇ ਗਿਆ, ਫਿਰ ਛੇ ਕਬੂਤਰਾਂ ਦੀ ਸਾਂਝੀ ਕੀਤੀ, ਦੋ ਇੱਧਰ ਮਾਲਕ ਕਿਉਂ ਦਿੰਦਾ?
ਬਾਬਾ ਜੀ, ਉਹਨਾਂ ਨੂੰ ਮਾਲਕ ਦਿੰਦਾ ਫਿਰ।
ਕਿਉਂਕਿ ਉਹਨੇ ਨੀਤ ਸਾਫ ਆ ਜੀ, ਨੀਤ ਸਾਫ ਆ।
ਨੀਤ ਸਾਫ਼ ਆ, ਉਹਨੇ ਕਿਸੇ ਦੀ ਮਦਦ ਕੀਤੀ ਆ, ਉਹਨੂੰ ਦੂਣੀ ਹੋ ਕੇ ਮਿਲਣੀ ਆ। ਕਿਸੇ ਦਾ ਹੱਕ ਖੋਹਣੇ ਆ, ਉਹ ਦੂਣਾ ਹੋ ਕੇ ਨਿਕਲਣਾ।
ਹਾਂਜੀ ਹਾਂਜੀ। ਨਿਕਲਦਾ
ਇਹ ਚੀਜ਼ ਦੇਖ ਲਿਓ ਤੁਸੀਂ। ਜੇ ਆਪਾਂ ਮੰਨ ਲਓ ਧੱਕੇ ਨਾਲ ਬਾਜ਼ੀਆਂ ਜਿੱਤਣ ਲੱਗ ਜਾਈਏ, ਮਤਲਬ ਕਈ ਬੰਦੇ ਕੀ ਕਰਦੇ ਆ ਤਾਂ ਪਹਿਰੇ ਛੱਡ ਕੇ ਬਾਜੀ ਜਿੱਤ ਗਏ, ਉਹ ਕੋਈ ਸਕੂਨ ਵਾਲੀ ਗੱਲ ਨਹੀਂ ਜੀ।
ਹਾਂਜੀ। ਨਹੀਂ ਜੀ ਨਹੀਂ, ਇਹ ਚੀਜ਼ਾਂ ਜਮਾਂ ਨਹੀਂ।
ਹਾਂ,
ਹੁਣ ਦੇਖੋ ਆ,
ਬਾਕੀ ਹੁਣ ਤਾਂ ਘਟ ਗਿਆ, ਅੱਗੇ ਬਾਹਲਾ ਸੀ ਇਹ ਚੀਜ਼।
ਅੱਗੇ ਬਾਹਲਾ ਸੀ। ਹੁਣ ਦੇਖੋ ਲੋਕ ਆਪਾਂ ਕਿੰਨੀ ਮਿਹਨਤ ਨਾਲ ਘਰੇ ਕਬੂਤਰ ਉਡਾਉਂਦੇ ਆ, ਸਾਰਾ ਦਿਨ ਧੁੱਪੇ ਰਹਿ ਕੇ ਬਣਾਉਂਦੇ ਆ। ਜਦੋਂ ਕੋਈ ਵਿਚਲਾ ਕੋਈ ਇਹੋ ਜਿਹਾ ਇਨਸਾਨ ਆ ਕੇ ਵਿੱਚੋਂ ਕਬੂਤਰ ਅੱਧ ਤੇ ਛੱਡ ਦਿੰਦੇ ਆ, ਉੱਥੇ ਫਿਰ ਮਨ ਦੁਖੀ ਹੁੰਦਾ ਵੀ ਇਨਸਾਫ ਦੀ ਬਾਜ਼ੀ ਨਹੀਂ ਹੋਈ ਇੱਥੇ।
ਹਾਂ, ਦੁਖੀ ਹੁੰਦਾ ਬਾਬਾ ਜੀ। ਮੇਨ ਗੱਲ ਤਾਂ ਇਹੀ ਹੈ ਜੀ। ਹੁਣ ਤੁਸੀਂ ਕਬੂਤਰ ਛੱਡਤਾ, ਆਹ ਬੈਠੇ ਹੋ ਬਾਬਾ ਜੀ, ਕਬੂਤਰ ਤੁਹਾਡਾ ਫਿਰਦਾ ਫਿਰਦਾ ਤਾਂ ਕੱਟੇ ਨਹੀਂ ਜਾਣਾ, ਕਬੂਤਰ ਨੂੰ ਬਾਜੀ ਮਿਲੂਗੀ, ਹਨਾ।
ਤੇ ਇਸ ਕਰਕੇ ਹਾਂਜੀ ਹਾਂਜੀ। ਅਸੀਂ ਤਾਂ ਜੀ ਦੇਖੋ ਜੇ ਸਾਡਾ ਫਿਰਦਾ ਅਸੀਂ ਕਹਿੰਦੇ ਫਿਰ, ਜੇ ਸਾਡਾ ਨਹੀਂ ਹੈਗਾ ਅਸੀਂ ਆਪ ਕਹਿ ਕੇ ਕਟਾ ਦਿੰਦੇ ਵੀ ਸਾਡਾ ਕਬੂਤਰ ਹੈ ਨਹੀਂ।
ਇਹ ਬਾਈ ਗੋਪੀ ਬੇਗੇ ਵਾਲਾ ਬੁਰਜ ਆਇਆ ਸੀ, ਉੱਥੇ ਉੱਡੇ ਸੀ ਅੜਤਾਲੀ ਕਬੂਤਰ।
ਹਾਂਜੀ। ਠੀਕ ਹੈ ਜੀ।
ਇਹਨੇ ਬਹੁਤ ਵਧੀਆ ਇਨਸਾਫ ਕਰਾਇਆ, ਬਾਜੀ ਜਮਾ ਨਿਬੜ ਗਈ। ਉਹ ਕੱਲਾ ਰਹਿ ਗਿਆ ਆਦਮਪੁਰਿਆਂ ਦਾ ਕਬੂਤਰ ਇੱਕ ਦੂਜੇ ਨੰਬਰ ਤੇ, ਪਤਾ ਨਹੀਂ ਦੂਜੇ ਨੰਬਰ ਤੇ ਗੋਪੀ ਕਿਹੜਾ ਸੀ ਬਾਈ?
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਸੁੱਖਾ ਗਾਜੀ ਨੇ।
ਸੁੱਖਾ ਗਾਜੀਆਣੇ ਦਾ ਦੂਜੇ ਨੰਬਰ ਤੇ ਸੀ।
ਠੀਕ ਹੈ ਜੀ।
ਇੱਕ ਇੱਕ ਕਬੂਤਰ ਇਹਨੇ ਕੱਟਿਆ ਬਾਈ ਨੇ, ਕਿਉਂਕਿ ਹਵਾ ਵਗਦੀ ਸੀ, ਟੱਚ ਲਾ ਕੇ ਵੀ ਕਬੂਤਰ ਉੱਡ ਜਾਂਦਾ ਸੀ।
ਉੱਡ ਜਾਂਦਾ।
ਐ ਟੱਚ ਮਾਰ ਕੇ ਬਹੁਤ ਔਖਾ ਦੇਖਣਾ।
ਵਧੀਆ ਗੱਲ ਆ, ਜੇ ਵਧੀਆ ਆਪਾਂ ਇਨਸਾਫ ਕਰਾ ਰਹੇ ਹਾਂ ਤਾਂ ਹੀ ਉਹ ਬਾਈ ਨੂੰ ਬੁਲਾਇਆ ਇੰਨੀ ਦੂਰੋਂ ਇਹਨਾਂ ਨੇ।
ਹਾਂ, ਇਨਸਾਫ ਇਨਸਾਫ ਜੀ ਸਿਰਾ ਕਰਾਤਾ ਇਹਨੇ ਉਦੋਂ ਵੀ ਬਾਜੀ ਬਹੁਤ ਵਧੀਆ ਬਾਜੀ ਹੋ ਗਈ।
ਦੇਖੋ ਜੀ, ਜੇ ਇਸ ਜੇ ਇਸ ਬੱਚੇ ਨੇ ਇਨਸਾਫ ਵਧੀਆ ਕਰਾਇਆ ਸੀ ਤੇ ਅੱਜ ਇਹਨੂੰ ਬੁਲਾਇਆ ਹੋਇਆ ਇੱਥੇ, ਠੀਕ ਹੈ ਜੀ।
ਬੁਲਾਇਆ ਹੋਇਆ। ਨਹੀਂ, ਇਹ ਬਹੁਤ ਟਾਈਮ ਦਾ ਕਾਪੀ ਤੇ ਤਾਂ ਬਹੁਤ ਟਾਈਮ ਦਾ।
ਪਹਿਲਾ ਮੁੰਡਾ ਇੱਕ ਇੱਥੇ ਆਇਆ ਸੀਗਾ, ਉਹਦਾ ਨਾਮ ਖਣੀ ਕੀ ਲੈ ਰਹੇ ਸੀ, ਕਿਹੜਾ ਮੁੰਡਾ ਸੀ ਉਹਦਾ ਜੀ?
ਟੈਲਾ ਟੈਲਾ ਟੈਲਾ।
ਸਟਾਈਲਾ। ਉਹ ਵੀ ਬਹੁਤ ਸੋਹਣੀ ਬਾਜੀ ਕਰਾ ਕੇ ਗਿਆ ਪਿਛਲੀ ਵਾਰੀ, ਬਹੁਤ ਸੋਹਣੀ ਵਧੀਆ ਬਾਜੀ ਕਰਾ ਕੇ ਗਿਆ ਸੀ, ਇੱਥੇ ਆਇਆ ਸੀਗਾ।
ਨਹੀਂ, ਟੈਲਾ ਵੀ ਵਧੀਆ ਬਾਜ਼ੀਆਂ ਕਰਾਉਂਦਾ, ਸੀਰਾ ਸੀਰਾ ਵੀ ਵਧੀਆ ਕਰਾਉਂਦਾ ਬਾਜ਼ੀਆਂ।
ਹਾਂਜੀ ਹਾਂਜੀ ਹਾਂਜੀ,
ਇਹ ਤਿੰਨ ਬੰਦੇ ਜਾਣੇ ਕਿ ਵੀ ਮਾਲਵੇ 'ਚ ਹੀ ਆ ਗਏ ਤਿੰਨੇ, ਮਾਲਵੇ ਦੇ ਤਿੰਨੇ ਵਧੀਆ ਬੰਦੇ ਆ ਪੂਰੇ ਟੌਪ ਦੇ।
ਵਧੀਆ ਇਨਸਾਫ ਕਰਾ ਗਿਆ। ਹਾਂਜੀ, ਬਹੁਤ ਵਧੀਆ ਬਾਜੀ ਕਰਾ ਕੇ ਗਿਆ ਸੀਗਾ। ਅਸੀਂ ਜੇ ਸਾਡਾ ਕਬੂਤਰ ਫਿਰਦਾ ਜੀ, ਅਸੀਂ ਕਵਾਂਗੇ ਫਿਰਦਾ, ਜੇ ਸਾਡਾ ਨਹੀਂ ਹੈਗਾ ਅਸੀਂ ਆਪ ਕਹਿ ਕੇ ਘਟਾ ਦੇਣਾ ਵੀ ਸਾਡਾ ਕਬੂਤਰ ਹੈ ਨਹੀਂ ਜੀ।
ਨਹੀਂ, ਇਹ ਬੰਦਾ ਇਹ ਜੀ ਐਂ ਆ ਜਿਵੇਂ ਸੌ ਸੱਠ ਸੱਤਰ ਕਬੂਤਰ ਵੀ ਉੱਡੇ ਵੇ ਆ, ਅੱਸੀ ਸੌ ਵੀ ਉੱਡਿਆ ਵਾ, ਦੂਸਰ ਪੈ ਗਈ ਜਾਂ ਕਹਿਰ ਪੈ ਗਈ, ਕਹਿਰ ਚ ਨਿਬੜ ਗਿਆ।
ਹੂੰ
ਕੱਲੀ ਕੱਲੀ ਗੱਲ ਦਾ ਇਹਨੂੰ ਪਤਾ ਹੁੰਦਾ ਕਿਉਂਕਿ ਇਹ ਨਿੱਤ ਜਾਂਦਾ ਜੀ ਵੀ ਆਹ ਕਬੂਤਰ ਦੇ ਟਾਈਮ ਲਾਉਣ ਵਾਲਾ, ਇਹਨੂੰ ਪਤਾ ਲੱਗ ਜਾਂਦਾ ਵੀ ਕਬੂਤਰ ਨਹੀਂ ਮੁੜਦਾ ਹੁਣ, ਇਹਨੇ ਪੱਕੇ ਪੈਰੀ ਟਾਈਮ ਲਾਉਣਾ ਠੀਕ ਹੈ।
ਹਾਂਜੀ, ਨਹੀਂ ਹਾਂਜੀ ਹਾਂਜੀ,
ਇਹ ਬਹੁਤ ਵਧੀਆ ਗੱਲ ਆ। ਤੇ ਕੋਈ ਇਨਸਾਨ ਜਿਵੇਂ ਦਿਮਾਗ ਤੋਂ ਹੁਣ ਇਹ ਸਿੱਖ ਗਿਆ, ਬਹੁਤ ਬਾਜ਼ੀਆਂ ਦੇਖ ਲਈਆਂ ਨੇ, ਹਜ਼ਾਰਾਂ ਬਾਜ਼ੀਆਂ ਤੇ ਜਾ ਵੜਿਆ, ਹੁਣ ਤਾਂ ਸਿੱਖ ਗਿਆ ਪੂਰਾ।
ਹੂੰ
ਤੇ ਬਾਕੀ ਐ ਨਹੀਂ ਇਨਸਾਫ ਕਰਾਉਂਦਾ ਵੀ ਐ ਨਹੀਂ ਵੀ ਲਿਹਾਜ਼ ਅੱਡ ਥਾਂ ਤੇ ਆ, ਇਨਸਾਫ ਅਲੱਗ ਆ ਜੀ।
ਇਨਸਾਫ ਅਲੱਗ।
ਜੇ ਆਪਾਂ ਲਿਹਾਜ਼ ਵਰਤਣ ਲੱਗ ਜਾਈਏ ਉਹ 'ਚ ਵੀ ਕੋਈ ਨਾ ਯਾਰ ਇਹਨੂੰ ਪੰਜ ਮਿੰਟ ਵੱਧ ਦੇ ਦੇ, ਕਿਉਂ ਉਹ ਦੂਜੇ ਬੰਦੇ ਨੂੰ ਉਵੇਂ ਨਹੀਂ
ਹਾਂਜੀ ਹਾਂਜੀ ਹਾਂਜੀ, ਉਵੇਂ ਨਹੀਂ ਫਿਰ ਅਗਲਾ ਸੋਚਦਾ ਵੀ ਇਹਦਾ ਹੀ ਪੱਖ ਪੂਰਦੇ।
ਵੀ ਇਹਦਾ ਪੱਖ ਪੂਰਦਾ। ਹਾਂਜੀ ਹਾਂਜੀ, ਮੇਨ ਗੱਲ ਆ ਬਾਬਾ ਜੀ। ਤੇ ਹੋਰ ਬਾਬਾ ਜੀ ਕੰਮ ਕਾਜ ਵਧੀਆ ਚੱਲਦਾ ਸਾਰਾ?
ਕੰਮ ਕਾਰ ਵਧੀਆ ਜੀ, ਹੁਣ ਤਾਂ ਸ਼ੌਂਕ ਪੂਰਾ ਕਰਨਾ ਗਾ, ਹੁਣ ਤਾਂ ਦੋ ਤਿੰਨ ਮਹੀਨੇ ਆ ਬਾਜੀ ਬਾਜੀ, ਬਸ ਹੁਣ ਤਾਂ ਕੰਮ ਕੁਮ ਸਭ ਛੱਡ ਕੇ।
ਆ ਗਰਮੀ ਗਰਮੀ ਬਾਬਾ ਜੀ ਭਾਦੋਂ ਵਾਲੀਆਂ ਵੀ ਛੱਡ ਦਿੰਦੇ ਆ ਦੂਸਰਾ
ਨਹੀਂ ਜੀ, ਅਸੀਂ ਤਾਂ ਬਸ ਆ ਜੇਠ ਹਾੜ ਦੂਸਰਾ ਵਾਲੇ ਟਾਈਮ ਨਹੀਂ ਹੁੰਦਾ ਗਾ, ਫਿਰ ਕੰਮ ਕਾਰਾਂ ਵਿੱਚ ਬਿਜ਼ੀ ਹੋ ਜਾਈਦਾ।
ਬਾਕੀ ਕਬੂਤਰ ਕਬਾਤਰ ਚੰਗੇ ਆ ਤੁਹਾਡੇ ਕੋਲੇ ਬਹਿੰਦੇ ਆ।
ਹਾਂ, ਫਿਰ ਬਾਅਦ 'ਚ ਜੋੜੇ ਜੋੜੇ ਲਾਉਣੇ ਹੁੰਦੇ ਆ, ਤਾਂ ਕਰਕੇ ਫਿਰ ਇੰਨਾ ਟਾਈਮ ਹੀ ਨਹੀਂ ਹੁੰਦਾ ਗਾ ਜੀ।
ਹਾਂ, ਇਹ ਤਾਂ ਗੱਲ ਹੈਗੀ ਜੀ।
ਐਤਕੀ ਤਾਂ ਬਸ ਥੋੜ੍ਹਾ ਲੇਟ ਛੱਡੀਆਂ ਕਿਉਂਕਿ ਅੱਗੇ ਦਿਨ ਨਹੀਂ ਲੱਗੇ। ਅੱਗੇ ਤਾਂ ਫਰੀਦਕੋਟ ਖਾਸ, ਹਾਂਜੀ, ਖਾਸ ਫਰੀਦਕੋਟ ਹੀ।
ਤੁਸੀਂ ਰਹਿੰਦੇ ਕਿੱਥੇ ਹੋ? ਫਰੀਦਕੋਟ ਰਹਿੰਦੇ ਖਾਸ। ਠੀਕ ਹੈ ਜੀ।
ਸਾਡੇ ਫਰੀਦਕੋਟ ਦੇ ਉੱਥੇ ਮੱਡੂ ਹੈਗਾ, ਬਹੁਤ ਵਧੀਆ ਨਾਮ ਆ ਉਹਦਾ ਕਬੂਤਰਬਾਜ਼ੀ 'ਚ।
ਮੱਡੂ ਫਰੀਦਕੋਟ,
ਅਰੇ ਮੈਨੂੰ ਘਰੋਂ ਆਵਾਜ਼ ਆਈ ਆ।
ਹਾਂ, ਬਹੁਤ ਚੰਗੇ ਸਾਡੇ ਫਰੀਦਕੋਟ
ਉਹਨਾਂ ਦੇ ਬਹੁਤ
ਓ
ਬਹੁਤ ਕਬੂਤਰ ਉੱਡਦੇ ਆ।
ਉੱਡਦੇ ਆ ਕਬੂਤਰ।
ਆ ਫੜ, ਆ ਫੜੀ ਮੈਂ।
ਹਾਰ ਜਿੱਤੀ ਉਹਨੇ ਇੱਕ ਸਾਲ। ਮੱਡੂ ਹੋ ਗਿਆ, ਗੁਰਤੇਜ ਹੈ ਬਾਈ ਇੱਥੋਂ ਫਰੀਦਕੋਟ ਤੋਂ, ਉਹ ਵੀ ਅੱਜ ਆਏ ਹੋਏ ਆ।
ਹੁਣ ਬਾਬਾ ਜੀ ਗਾਂਹ ਤਾਂ ਇੰਟਰਿੰਗ ਵਾਲੀਆਂ ਛ ਛੱਡੋਗੇ ਤੁਸੀਂ ਫਿਰ ਹਨਾ?
ਹਾਂ, ਜਿਹੜੇ ਜਿਹੜੇ ਐਂਟਰੀਆਂ ਕਰਾਈਆਂ ਉਹ ਵੀ ਛੱਡਾਂਗੇ। ਇੱਕ ਦੋ ਖੁੱਲੀਆਂ ਹੈਗੀਆਂ ਨੇ ਸਾਡੇ ਨਾਲ ਫਰੀਦਕੋਟ ਸ਼ਹਿਰ ਦੇ ਕਰਾਈਆਂ ਹੋਈਆਂ, ਮੁੰਡਿਆਂ ਨੇ ਬੁਲਾਇਆ, ਉੱਥੇ ਜਾਣਾ ਪੈਣਾ।
ਹਾਂ, ਠੀਕ ਠੀਕ ਹੈ ਜੀ।
ਕੱਲ੍ਹ ਅਸੀਂ ਉਹਨਾਂ ਦੀ ਪਾਇਓ ਪਾਈ ਸੀ ਇੰਸਟਾਗ੍ਰਾਮ 'ਤੇ ਵੀ।
ਹਾਂਜੀ। ਤੇ ਬਾਬਾ ਜੀ ਫੋਰ ਟਰੈਕਟਰ ਦਿੰਦੇ ਆ, ਜਿਵੇਂ ਗੱਡੀਆਂ ਦਿੰਦੇ ਆ ਜਾਂ ਮੋਟਰਸਾਈਕਲ ਦਿੰਦੇ ਆ ਅਗੇ ਬਾਜੀ ਤੇ, ਇਹ ਸਹੀ ਹੈ ਨਾਮ? ਜਿਵੇਂ ਮੰਨ ਲਓ ਵੀ ਵੱਡੇ ਵੱਡੇ ਨਾਮ ਦੇਣ ਲੱਗ ਗਏ ਬਾਜ਼ੀਆਂ ਤੇ, ਬਾਜੀ ਵੀ ਹੁਣ ਇੱਕ ਤਰ੍ਹਾਂ ਦੀ।
ਦੇਖੋ ਜੀ, ਬਾਜ਼ੀਆਂ ਤੇ ਜੇ ਇਹਨਾਂ ਨੂੰ ਹੁਣ ਦੇਖੋ ਸ਼ੌਂਕ ਆ ਕਬੂਤਰਬਾਜੀ ਦਾ, ਚੰਗੇ ਬੰਦੇ ਨੇ, ਚੰਗੇ ਖਿਡਾਰੀ ਨੇ, ਉਹ ਦਿੰਦੇ ਆ।
ਹਾਂਜੀ, ਦਿੰਦੇ ਆ।
ਹਾਂਜੀ।
ਟਰੈਕਟਰ ਵਾਲੀਆਂ ਐਡੀਆਂ ਵੱਡੀਆਂ ਵੱਡੀਆਂ ਬਾਜ਼ੀਆਂ ਹੁੰਦੀਆਂ, ਟੌਪ ਦੇ ਖਿਡਾਰੀ ਆਉਂਦੇ ਆ ਉਹ 'ਚ।
ਹੂੰ
ਤੇ ਬਾਕੀ ਆਇਆ ਵੱਧ ਗਈ ਗੇਮ, ਜਾਣੀ ਕਿ ਘਟੀ ਨਹੀਂ ਗੀ, ਵਧੀ ਜਾਂਦੀ ਹੈ।
ਘਟੀ ਨਹੀਂ, ਕਿਉਂਕਿ ਜੀ ਇਹ ਸ਼ੌਂਕ ਹੀ ਬਹੁਤ ਪੈ ਗਿਆ ਲੋਕਾਂ ਨੂੰ।
ਹਾਂ,
ਪਹਿਲਾਂ ਕਿਸੇ ਕਿਸੇ ਘਰ ਕਬੂਤਰ ਰੱਖੇ ਹੁੰਦੇ ਸੀ, ਹੁਣ ਤਾਂ ਪਿੰਡ 'ਚ ਸਾਰੇ ਕਬੂਤਰ ਰੱਖੇ ਬੈਠੇ ਨੇ।
ਅੱਗੇ ਜੀ ਆਸ ਅੱਗੇ ਜਦੋਂ ਅਸੀਂ ਤਾਂ ਛੋਟੇ ਸੀ ਚਲੋ ਉਦੋਂ ਉਦੋਂ ਕੋਈ ਪਤਾ ਹੀ ਨਹੀਂ ਹੁੰਦਾ।
ਹੂੰ
ਛੇ ਸੌ ਚ ਬਾਜ਼ੀਆਂ ਮੈਂ ਲਾਸਟ ਛੇ ਸੌ 'ਚ ਛੱਡਣ ਲੱਗਿਆ।
ਅਸੀਂ ਸਾਰੇ ਨਾਲ ਪਹਿਲਾਂ ਛੱਡੀ ਸੀ ਪੰਜ ਸੌ ਰੁਪਏ ਦੇ ਵਿੱਚ ਬਾਜੀ।
ਹਾਂ, ਛੇ ਸੌ ਚ ਮੈਂ ਛੇ ਸੌ ਚ ਲੱਗਿਆ।
ਪੰਜ ਸੌ 'ਚ ਫੁੱਲ ਹੁੰਦਾ ਸੀ, ਮੁੱਢ ਅੱਧ ਢਾਈ ਸੌ 'ਚ ਹੁੰਦਾ ਸੀਗਾ ਉਸ ਵੇਲਿਆਂ ਵਿੱਚ।
ਹਾਂ, ਉਦੋਂ ਉਦੋਂ ਨਹੀਂ, ਮੈਂ ਛੱਡੀ ਆ ਉਦੋਂ, ਜਦੋਂ ਮੈਂ ਛੱਡੀ ਆ ਪਹਿਲੀ ਬਾਜੀ ਉਦੋਂ ਛੇ ਸੌ ਛੱਡੀ ਆ।
ਵੀਹ ਸਾਲ ਹੋ ਗਏ ਗੱਲ ਨੂੰ, ਜ਼ਿਆਦਾ ਹੀ ਹੋ ਗਏ ਹੋਣਗੇ।
ਉਦੋਂ ਕੋਈ ਮੁੱਢ ਅੱਧ ਨਹੀਂ ਕਰਦੇ ਸੀ, ਕੁਛ ਨਹੀਂ, ਬਸ ਛੇ ਸੌ ਭਰਾ ਲੈਂਦੇ ਸੀ, ਬਾਜੀ ਛਡਾ ਦਿੰਦੇ ਸੀ।
ਠੀਕ ਹੈ ਜੀ, ਛੁਡਾ ਲੈਂਦੇ ਸੀ।
ਹਾਂ, ਪੰਜ ਸੌ 'ਚ ਬਹੁਤ ਬਾਜੀਆਂ ਦੇਖੀਆਂ, ਪਰ ਛੱਡੀ ਨਹੀਂ ਮੈਂ ਕੋਈ।
ਅਸੀਂ ਤਾਂ ਜੀ ਪਹਿਲੀ ਪਹਿਲੀ ਵਾਰ ਪੰਜ ਸੌ 'ਚ ਹੀ ਛੱਡੀ ਸੀ ਬਾਜੀ।
ਹਾਂ, ਕਿਸੇ ਨਾਲ ਕਬੂਤਰਾਂ ਵਾਲੇ ਨਾਲ ਜਾ ਵੜਦੇ ਸੀ।
ਢਾਈ ਸੌ ਅਸੀਂ ਅੱਡਾ ਪਾਇਆ ਸੀ, ਢਾਈ ਸੌ ਸਾਡੇ ਦਿੱਲੀ ਆ, ਉਹਨਾਂ ਨੇ ਪਾਇਆ ਸੀ ਉਦੋਂ।
ਉਦੋਂ ਛੋਟੇ ਸੀ ਜੀ, ਕਬੂਤਰਾਂ ਨਾਲ ਉੱਠ ਜਾਂਦੇ ਸੀ, ਸ਼ੌਂਕ ਸੀਗਾ ਉਦੋਂ।
ਹਾਂ, ਉੱਠ ਜਾਂਦੇ। ਇਹ ਸ਼ੌਂਕ ਸ਼ੌਂਕ ਨਹੀਂ ਇਹ ਜਾਂਦਾ। ਦੇਖ ਲਓ, ਮੇਰੀ ਇੰਨੀ ਮੇਰੀ ਲਾਈਫ ਹੋ ਗਈ ਹੈ, ਮੈਂ ਕਿ ਜ਼ਿੰਦਗੀ 'ਚ ਕਦੇ ਨਸ਼ਾ ਨਹੀਂ ਕੀਤਾ।
ਜਾਂਦਾ ਹੀ ਨਹੀਂ ਜੀ। ਮੈਨੂੰ ਬਹੁਤ ਬੰਦੇ ਕਹਿੰਦੇ ਆ ਕਬੂਤਰ ਚੁਕਾ ਦੇ, ਰਿਸ਼ਤੇਦਾਰ ਭੈੜੇ ਲੱਗਦੇ, ਐਂ ਕਰਦੇ ਆ, ਜਿਉਂ ਕਰਦੇ ਪੁੱਠੇ ਪੈਰਾਂ।
ਨਾ ਨਾ ਨਾ, ਇਹ ਸ਼ੌਂਕ ਹੈ ਨਾ ਜੀ ਜਿਹੜਾ, ਇਹ ਤਾਂ ਹੁਣ ਨਾਲ ਹੀ ਜਾਊ ਸਿਵਿਆਂ ਦੇ ਵਿੱਚ।
ਮੈਂ ਕਿਹਾ ਡੱਕਾ ਇਹ ਬਾਬਾ ਜੀ ਕੋਈ ਪੁੱਠੇ ਪੈਰਾਂ ਦਾ ਹੁੰਦਾ ਕੰਮ ਕੋਈ ਇਹਨਾਂ ਦਾ ਕੋਈ ਗਲਤ ਕਰਦੇ ਆ?
ਨਹੀਂ ਨਹੀਂ ਜੀ, ਇਹ ਤਾਂ ਲੋਕਾਂ ਦੀ ਸੋਚ ਬਣੀ ਵੀ ਹੈ।
ਵਾਧਾ ਇਹਦੇ ਨਾਲ ਕੋਈ ਰੁਕਦਾ ਕੋਈ ਵਾਧੇ?
ਦੇਖੋ ਜੀ, ਮੈਨੂੰ ਕਬੂਤਰ ਰੱਖੇ ਨੂੰ ਵੀਹ ਬਾਈ ਸਾਲ ਹੋ ਗਏ ਨੇ। ਜਿੱਦੇ ਮੈਂ ਕਬੂਤਰ ਇੱਕ ਵਾਰੀ ਮੇਰੇ ਡੈਡੀ ਨੇ ਛੁਡਾਤੇ ਸੀ ਮੇਰੇ ਤੋਂ, ਤੇ ਮੈਂ ਜਮਾਂ ਬਰਬਾਦ। ਦੁਬਾਰਾ ਮੈਂ ਕਬੂਤਰ ਰੱਖ ਲਏ, ਮੇਰੇ ਫੇਰ ਪੌਂ ਬਾਰਾਂ।
ਹੈ ਤਾਂ ਜੀ ਪੁੰਨ, ਆਪਾਂ ਦਾਣੇ ਪਾਉਂਦੇ ਆ, ਬਦਾਮ ਪਾਉਂਦੇ ਆ, ਕਿੰਨਾ ਕੁਛ ਕਰਦੇ ਆ।
ਹਾਂਜੀ, ਕਿਉਂਕਿ ਨਾ ਲੋਕ ਦੇਖੋ, ਸਾਡੇ ਗੁਆਂਢ ਇੱਕ ਡੈਰੀ ਆ, ਉਹਨਾਂ ਦੇ ਘਰੇ ਨਾ ਤਿੰਨ ਬੱਚੇ ਸੀ ਉਹਨਾਂ ਦੇ, ਕਿਸੇ ਦਾ ਕੰਮ ਨਹੀਂ ਬਣਦਾ ਸੀ, ਕੋਈ ਵੀਜ਼ਾ ਨਹੀਂ ਲੱਗਦਾ ਸੀ। ਤੇ ਉਹਨਾਂ ਨੂੰ ਮੈਂ ਦੱਸਿਆ ਵੀ ਤੁਸੀਂ ਇੱਕ ਵਾਰੀ ਕਬੂਤਰ ਰੱਖੋ।
ਹਾਂ,
ਉਹਨਾਂ ਨੇ ਮੇਰੇ ਕਹਿਣ ਤੇ ਜੋੜਾ ਰੱਖਿਆ, ਫਿਰ ਦੋ ਜੋੜੇ ਕੀਤੇ।
ਕਬੂਤਰ ਰੱਖ ਲਓ। ਹਾਂ,
ਜਦੋਂ ਕਬੂਤਰ ਉਹਨਾਂ ਕੋਲੇ ਹੁਣ ਪੱਚ- ਹੁਣ ਉਹਨਾਂ ਕੋਲ ਸੌ ਕਬੂਤਰ ਆ, ਉਦੋਂ ਚਾਰ ਪੰਜ ਜੋੜੇ ਸੀ, ਤਿੰਨੇ ਬੱਚੇ ਕੈਨੇਡਾ ਉੱਡ ਗਏ ਉਹਨਾਂ ਦੇ, ਕਹਿੰਦੇ ਸਾਨੂੰ ਵਫਾ ਕਰਦਾ।
ਉਹਨਾਂ ਕੋਲੇ ਦੇਖ ਲਓ।
ਹੁਣ ਮੁੰਡੇ ਜਿਹੜੇ ਕਬੂਤਰ ਵਾਲੇ ਸੀ ਉਹ ਤਾਂ ਚਲੇ ਗਏ ਬਾਹਰ, ਹੁਣ ਬੁੜੀਆਂ ਦਾਣੇ ਪਾ ਰਹੀਆਂ ਨੇ। ਉਹ ਕਹਿੰਦੀਆਂ ਅਸੀਂ ਕਬੂਤਰ ਨਹੀਂ ਦੇਣਾ, ਅੰਦਰੇ ਬੱਚੇ ਵੱਡੇ ਹੋਈ ਜਾਂਦੇ ਆ।
ਨਹੀਂ ਠੀਕ ਆ ਫਿਰ ਜੀ, ਉਹਨਾਂ ਦੀ ਉਹ ਤਾਂ ਬਣੀ ਆ ਜਦੋਂ।
ਉਹਨਾਂ ਨੂੰ ਜੇ ਕੋਈ ਮੰਗਣ ਵੀ ਆਵੇ, ਉਹ ਕਹਿੰਦੇ ਸਾਡੀ ਜਾਨ ਵਸਦੀ ਇਹਨਾਂ 'ਚ, ਕਬੂਤਰਾਂ 'ਚ।
ਹਾਂ,
ਦਾਣੇ ਉਹ ਮੁ- ਮੁੰਡਾ ਬਾਹਰੋਂ ਭੇਜ ਪੈਸੇ ਭੇਜੀ ਜਾਂਦਾ, ਹਰ ਇੱਕ ਤਰ੍ਹਾਂ ਦੀ ਫੀਡ ਪਾਉਂਦੇ ਆ, ਛੋਲੇ ਛੋਲੇ ਬੈਠਿਆਂ ਨੂੰ ਹੀ, ਕਿਉਂਕਿ ਉਹਨੂੰ ਉਹ ਕਹਿੰਦੇ ਵੀ ਸਾਨੂੰ ਇੰਨੇ ਸਾਲਾਂ ਵਿੱਚ ਸਾਡਾ ਕੋਈ ਕੰਮ ਨਹੀਂ ਬਣਿਆ, ਸਿਰੇ ਨਹੀਂ ਚੜਿਆ।
ਉਹ ਰਿਸ਼ਤੇ ਹੁਣ ਸਾਡੇ ਸਾਡੇ ਰਿਸ਼ਤੇਦਾਰ ਕਹਿੰਦੇ ਕਹਿੰਦੇ ਇਹ ਤਾਂ ਵਾਧਾ ਹੀ ਨਹੀਂ ਹੋਣ ਦਿੰਦੇ ਹੁੰਦੇ, ਇਹ ਤਾਂ ਜੀ ਪੁੱਠੇ ਪੈਰਾਂ ਵਾਲੇ ਹੁੰਦੇ ਆ।
ਨਹੀਂ ਜੀ ਨਹੀਂ, ਸਾਡੇ ਤਾਂ ਜੀ ਉਹ ਤਿੰਨੇ, ਨਹੀਂ ਨਹੀਂ, ਇਹ ਤਾਂ ਜੀ ਸੋਚ ਆ। ਉਹਨਾਂ ਦੀ ਕੁੜੀ ਵੀ ਬਾਹਰ ਜਾ ਵੜੀ, ਤਿੰਨੇ ਮੁੰਡੇ ਬਾਹਰ ਜਾ ਵੜੇ। ਦੇਖੋ ਕਿੰਨੀ ਉਹਨਾਂ, ਉਹ ਕਹਿੰਦੇ ਜਦੋਂ ਦੇ ਅਸੀਂ ਕਬੂਤਰ ਰੱਖੇ ਆ ਸਾਡੇ ਘਰ ਦੇ ਵਿੱਚ, ਕਹਿੰਦੀ ਇਹੀ ਵਫਾ ਕਰ।
ਫੇਰ ਉਹਨਾਂ ਲਈ ਤਾਂ ਫਿਰ ਉਹਨਾਂ ਲਈ ਤਾਂ ਵਰਦਾਨ ਹੀ ਬਣ ਗਏ ਕਬੂਤਰ ਇੱਕ ਤਰ੍ਹਾਂ ਦਾ
ਹਾਂਜੀ, ਵਰਦਾਨ। ਹੁਣ ਉਹਨਾਂ ਨੂੰ ਲੋਕ ਬੜੇ ਕਹਿੰਦੇ ਆ, ਤੁਸੀਂ ਖੁੱਡੇ ਭਰੇ ਵੇ ਆ। ਉਦੋਂ ਜਦੋਂ ਮੁੰਡੇ ਗਏ ਸੀਗੇ, ਉਦੋਂ ਪੰਤਾਲੀ ਕਬੂਤਰ ਸੀ, ਇਸ ਟਾਈਮ ਉਹਨਾਂ ਕੋਲ ਸੌ ਕਬੂਤਰ ਹੋਇਆ ਵੇ।
ਉਹਨਾਂ ਕੋਲੇ।
ਤੇ ਉਹ ਕਿਹੜਾ ਉਡਾਉਂਦੀ ਆ, ਬੁੜੀਆਂ ਦਾਣੇ ਪਾ ਜਾਂਦੀ ਵਿਚਾਰੀਆਂ। ਤੇ ਉਹ ਕਹਿੰਦੇ ਪਰ ਅਸੀਂ ਦੇਣੇ ਨਹੀਂ ਜੀ ਕਬੂਤਰ।
ਦੇਖ ਲਓ ਇਹ ਕਿੰਨਾ ਸ਼ੌਂਕ ਹੈ ਨਾ।
ਹਾਂ, ਕਈ ਵਾਰੀ ਮੈਨੂੰ ਫੋਨ ਕਰ ਦਿੰਦੇ, ਬਾਬਾ ਜੀ ਆ ਕੇ ਦੇਖਿਓ ਕਬੂਤਰ ਬਿਮਾਰ ਬਮੂਰ ਤਾਂ ਨਹੀਂ।
ਨੇੜੇ ਹੀ ਆ ਤੁਹਾਡੇ?
ਹਾਂ, ਸਾਡੇ ਘਰਾਂ ਦੇ ਨੇੜੇ ਹੀ ਆ। ਫਿਰ ਅਸੀਂ ਗੇੜਾ ਗੂੜਾ ਮਾਰਿਆ ਨੂੰ ਦੇਖ ਆਉਂਦੇ ਜਾ ਕੇ ਵੀ ਠੀਕ ਆ।
ਠੀਕ ਹੈ ਜੀ। ਵੀ ਕੋਈ ਬਿਮਾਰੀ ਵਪਰ ਹੈ ਨਾ।
ਹਾਂ, ਬਸ ਵਧੀਆ ਸੇਵਾ, ਖੁੱਡੇ ਖੱਡੇ ਸਾਫ਼ ਕਰਾ ਦਿੰਦੇ ਨਾਲ ਜਾ ਕੇ ਉਹਨਾਂ ਦੇ। ਪਰ ਬਹੁਤ ਵਫਾ ਕੀਤਾ।
ਹਾਂਜੀ
ਜਿਸ ਦਿਨ ਮੈਂ ਕਬੂਤਰ ਰੱਖੇ ਸੀ, ਮੇਰੇ ਡੈਡੀ ਨੇ ਮੈਨੂੰ ਕਹਿਤਾ ਸੀ ਵੀ ਮੈਂ ਕਬੂਤਰ ਨਹੀਂ ਰੱਖਣ ਦੇਣੇ।
ਹਾਂਜੀ,
ਮੈਂ ਖੁਦ ਆਪਣਾ ਘਰ ਬਣਾ ਕੇ ਕਬੂਤਰ ਰੱਖੇ। ਉਹ ਘਰ ਤੋਂ ਹੀ ਮੈਂ ਚਾਰ ਘਰ ਹੋਰ ਬਣਾਏ, ਉਸ ਘਰ ਤੋਂ ਹੀ ਮੈਂ ਚਾਰ ਘਰ ਹੋਰ ਬਣਾਏ, ਤੇ ਨਾਲੇ ਮੇਰੀ ਤਰੱਕੀ ਹੋਈ, ਨਾਲੇ ਤੁਹਾਡੇ ਸਾਹਮਣੇ ਸਾਰੇ ਵੇਖ ਰਹੇ ਨੇ ਬੈਠੇ ਇੰਟਰਵਿਊ 'ਚ।
ਲਓ ਦੇਖ ਲਓ,
ਇਸ ਕਰਕੇ ਹਾਂ, ਦੁਨੀਆ ਇਹ ਕਹਿਣ ਦਾ ਮਤਲਬ ਵੀ ਨਾ।
ਸਹੀ ਗੱਲ ਹੈ, ਦੁਨੀਆ ਦੇਖਦੀ ਹੈ ਜੀ ਤੁਹਾਨੂੰ। ਬਾਕੀ ਪਸੰਦ ਵੀ ਕਰਦੇ ਆ ਜੀ ਤੁਹਾਨੂੰ, ਐ ਨਹੀਂ ਗੱਲ ਕਿਉਂਕਿ ਤੁਸੀਂ ਵਾਧੂ ਫਜ਼ੂਲ ਰੌਲਾ ਰੱਪਾ ਕਦੇ ਪਾਇਆ ਨਹੀਂ ਹੋਣਾ, ਮੈਂ ਤਾਂ ਦੇਖਿਆ ਨਹੀਂ ਅੱਜ ਤੱਕ।
ਹਾਂਜੀ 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 ਨਹੀਂ ਜੀ ਨਾ ਨਾ ਜੀ ਨਾ, ਕਦੇ ਵੀ ਨਹੀਂ, ਨਾ ਨਾ ਨਾ। ਦੇਖੋ ਆਏ ਆ, ਸਭ ਨਾਲ ਮੋਹ ਪਿਆਰ ਬਣਿਆ ਹੋਇਆ, ਜਿੰਨੇ ਆਏ ਵੇ ਆ ਭਾਈ ਕਬੂਤਰਾਂ ਵਾਲੇ, ਜਿੰਨੇ ਮੇਰੇ ਵੀਰ, ਜਿੰਨੇ ਮੇਰੇ ਦੋਸਤ ਸਾਰੇ ਆਏ ਵੇ ਆ ਮੇਰੇ ਕੋਲ।
ਹਾਂ ਬਾਬਾ ਜੀ, ਸਹੀ ਸਹੀ ਗੱਲ ਆ ਬਾਬਾ ਜੀ, ਇਹ ਤਾਂ ਤੁਹਾਡੀ ਮੋਹ ਪ੍ਰੇਮ ਹਰ ਇੱਕ ਨਾਲ ਆ ਤੁਹਾਡਾ। ਤੁਹਾਨੂੰ ਸਾਦੇ ਆ ਸਪੈਸ਼ਲ ਵੀ ਤੁਹਾਨੂੰ ਜੀ ਆਵਾਜੀ ਤੇ ਆਉਣਾ ਪੈਣਾ, ਜਿਵੇਂ ਕਬੱਡੀ ਟੂਰਨਾਮੈਂਟਾਂ ਨੂੰ ਬੁੱਕ ਕਰਦੇ ਆ।
ਹਾਂਜੀ ਹਾਂਜੀ, ਸਾਰਿਆਂ ਨਾਲ ਆਪਣਾ ਮੋਹ ਪਿਆਰ ਆ ਜਿੰਨੇ ਵੀ ਹੈਗੇ ਨੇ। ਬਾਈ ਮੋਰ ਹੋਰੀ ਵੀ ਆਪਣੇ ਘਰੇ ਆਏ, ਬਾਈ ਦੀਪਕ ਕੀਪਾ ਚੱਲਣ ਵਾਲੇ, ਉਹ ਵੀ, ਸਾਰਿਆਂ ਨਾਲ ਬੜਾ ਪਿਆਰ ਆ।
ਹਾਂਜੀ ਬਾਬਾ ਜੀ, ਤੁਸੀਂ ਵੀ ਦੱਸੋ ਚਾਰ ਗੱਲਾਂ ਜੀ ਕੋਈ।
ਦੱਸੋ ਜੀ।
ਕੁਛ ਵੀ ਜੀ ਕਦੇ ਤੁਹਾਨੂੰ ਵੀ ਪੂਰਾ ਸ਼ੌਂਕ ਆ ਕਬੂਤਰਾਂ ਦਾ?
ਬਹੁਤ
ਠੀਕ ਹੈ। ਹਰ ਇੱਕ ਬਾਜੀ ਤੇ ਤੁਸੀਂ ਨਾਲ ਜਾਂਦੇ ਬਾਬਾ ਜੀ ਦੇ?
ਬਹੁਤ ਟਾਈਮ। ਹਾਂਜੀ, ਕਈ ਵਾਰੀ ਨਹੀਂ ਜਾਂਦੇ, ਕਈ ਵਾਰੀ ਕਬੂਤਰ ਘਰੇ ਛੱਡਣ ਵਾਲੇ ਹੁੰਦੇ ਆ ਨਾ, ਫਿਰ ਇਹਨਾਂ ਨੂੰ ਛੱਡ।
ਇੱਕ ਜਣਾ ਤਾਂ ਚਾਹੀਦਾ ਬਾਜੀ ਤੇ ਤੁਹਾਡੇ ਨਾਲ,
ਹਾਂ, ਨਹੀਂ, ਮੇਰੇ ਨਾਲ ਅੱਗੇ ਹੋਰ ਆਉਂਦੇ ਹੁੰਦੇ ਨੇ ਮੇਰੇ ਚੇਲੇ। ਇਹ ਫਿਰ ਅੱਜ ਘਰੇ ਅਸੀਂ ਕਬੂਤਰਾਂ ਦੀ ਵਾਰੀ ਹੈ ਨਹੀਂ, ਫਿਰ ਅਸੀਂ ਦੋਨੇ, ਹਾਂਜੀ, ਅਸੀਂ ਦੋਨੇ ਜਣੇ ਫਿਰ ਘਰੇ।
ਪਾਣੀ ਪੂਣੀ ਦਵਾਉਣਾ ਹਨਾ, ਸਾਰਾ ਕੁਛ ਕਰਨਾ ਪੈਂਦਾ। ਆਪ ਹੀ ਸਾਂਭਦੇ ਹੋ ਫਿਰ ਰਾਤ ਨੂੰ?
ਹਾਂਜੀ, ਆਪ ਹੀ ਸਾਂਭਦੇ ਹਾਂ ਅਸੀਂ ਕਬੂਤਰ। ਕਈ ਵਾਰੀ ਜੇ ਸਾਨੂੰ ਪਤਾ ਕਿ ਸਾਡਾ ਪ੍ਰੋਗਰਾਮ ਆ ਇਸ ਦਿਨ, ਫਿਰ ਉਸ ਦਿਨ ਅਸੀਂ ਕਿਸੇ ਫਰੈਂਡ ਤੋਂ ਸੰਭਾਲ ਲੈਂਦੇ, ਨਹੀਂ ਤਾਂ ਆਪ ਹੀ ਸਾਂਭਦੇ।
ਚੇਲੇ ਕਿਹਦੇ ਬਣ ਗਏ ਫਿਰ ਤੂੰ?
ਚੇਲੇ ਅਸੀਂ ਕਿਸੇ ਦੇ ਵੀ ਨਹੀਂ ਜੀ। ਚੇਲੇ ਅਸੀਂ ਕਿਉਂ ਨਹੀਂ, ਸਾਡੇ ਨਾਲ ਮੁੰਡਾ ਨਾ ਮੇਰਾ ਇੱਕ ਦੋਸਤ ਸੀਗਾ ਲਾਜਪਤ ਦਾ ਮੁੰਡਾ ਫਰੀਦਕੋਟ ਤੋਂ, ਉਹ ਮੇਰੇ ਨਾਲ ਹੀ ਛੋਟੇ ਛੋਟੇ ਸੀ ਇਕੱਠੇ ਰਹਿੰਦੇ ਸੀ।
ਉਹ ਤਾਂ ਪਿਆਰ ਤੌਰ ਤੇ ਗਏ ਆ।
ਉਹਨੂੰ ਬੜਾ ਐਕਸਪੀਰੀਅੰਸ ਸੀ ਕਿਉਂਕਿ ਖਿਡਾਰੀਆਂ 'ਚ ਬਹਿੰਦਾ ਸੀ ਜਾ ਕੇ।
ਠੀਕ ਆ,
ਦੁੱਲੀ ਹੋਰੀ ਹੁੰਦੇ ਸੀ ਉਦੋਂ, ਸਾਡੇ ਪੀਟਾ ਸਿੱਖ ਹੁੰਦਾ ਸੀ, ਹੁਣ ਤਾਂ ਹੈ ਨਹੀਂ ਗਾ।
ਹਾਂਜੀ,
ਉਹਨਾਂ 'ਚ ਬਹਿੰਦਾ ਸੀ ਤੇ ਉਹਨੂੰ ਨੌਲੇਜ ਹੀ ਇੰਨੀ ਸੀ ਕਿ ਬੈਠੇ ਕਬੂਤਰ ਨੂੰ ਵੇਖ ਕੇ ਦੱਸ ਦਿੰਦਾ ਵੀ ਇਹ ਕਿੰਨੇ ਵਜੇ ਤੱਕ।
ਦੇਖ ਲਓ ਹੈਂ।
ਤੇ ਉਹਦੇ ਨਾਲ ਅਸੀਂ ਰਹਿਣਾ ਤੇ ਉਹਨੇ ਮੈਨੂੰ ਹੌਲੀ ਹੌਲੀ ਖੇਡ ਦੱਸਣੀ ਵੀ ਆਪਾਂ ਐਂ ਤੋਂ ਪਾਣੀ ਲਾਉਣਾ, ਐਂ ਕਬੂਤਰ ਨੂੰ ਬਦਾਮ ਦੇਣੇ ਆ, ਇੰਨੀ ਗਰਮੀ 'ਚ ਇੰਨੇ ਬਦਾਮ ਦੇਣੇ। ਵੀ ਉਹਨੂੰ ਨੌਲੇਜ ਇੰਨੀ ਹੈ ਨਾ ਹੱਦ ਤੋਂ ਜ਼ਿਆਦਾ। ਹੁਣ ਵੀ ਕਬੂਤਰ ਰੱਖੀ ਬੈਠਾ, ਬਹੁਤ ਵਧੀਆ ਉਹਦੇ ਹੱਥੋਂ ਕਬੂਤਰ ਉੱਡਦੇ ਆ। ਮੈਨੂੰ ਬਹੁਤ ਜ਼ਿਆਦਾ ਨੌਲੇਜ ਹੈ ਕਬੂਤਰਾਂ ਦੀ।
ਬਾਬਾ ਜੀ ਤੁਹਾਡਾ ਆਸ਼ੀਰਵਾਦ ਚਾਹੀਦਾ ਇੱਥੇ ਹੀ ਅੱਜ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਜੀ, ਤੇ ਜਿਉਂਦੇ ਵੱਸਦੇ ਰਹੋ, ਕਬੂਤਰ ਸਿਰੇ ਲੱਗੇ ਹਨਾ।
ਚਲੋ ਤੇ ਮਾਲਕ ਤੁਹਾਨੂੰ ਐਂ ਤੁਹਾਡੀ ਤਰੱਕੀ ਦੇ ਮਾਲਕ ਤੁਹਾਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਬਸ
ਸਤਿ ਸ਼੍ਰੀ ਅਕਾਲ।
ਆ ਕਿਵੇਂ ਬੰਦੇ ਉੱਡਦੇ, ਕਿਵੇਂ ਤੁਹਾਨੂੰ ਪਤਾ ਲੱਗਦਾ ਵੀ ਕੀ ਕਬੂਤਰ ਫਿਰਦਾ ਕਿੱਧਰ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਸਵਾਗਤ ਆ ਤੁਹਾਡਾ ਸਾਡੇ YouTube channel ਤੇ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਅੱਜ ਬਾਜੀ ਛੱਡੀ ਆ ਜੀ ਬਾਬਾ ਜੀ, ਕਿਵੇਂ ਫਿਰ ਜਾਨਵਰ?
ਬਾਜੀ ਬਹੁਤ ਵਧੀਆ ਇੱਥੇ ਇਨਸਾਫ।
ਹਾਂਜੀ, ਅੱਗੇ ਵੀ ਛੱਡਦੇ ਹੋ ਤੁਸੀਂ ਹਰ ਇੱਕ ਸਾਲ?
ਹਾਂਜੀ ਹਾਂਜੀ, ਹਰ ਇੱਕ ਸਾਲ ਇੱਥੇ ਇਨਸਾਫ ਦੀ ਬਾਜੀ ਹੁੰਦੀ ਹੈ।
ਲਗਭਗ ਕਿੰਨਾ ਟਾਈਮ ਹੋ ਗਿਆ ਜੀ ਕਬੂਤਰ ਰੱਖਿਆ ਨੂੰ ਬਾਬਾ ਜੀ ਤੁਹਾਡੇ?
ਕਬੂਤਰ ਰੱਖੇ ਨੂੰ ਹੋ ਗਈ ਸਾਨੂੰ ਪੱਚੀ ਸਾਲ ਹੋ ਗਏ।
ਠੀਕ ਹੈ ਜੀ।
ਸਟਾਰ ਮੂਹਰੇ ਉਹ ਸਟਾਰ ਲਿਖਣਾ ਕਿ ਸਟਾਰ ਪਾਉਣਾ
ਹਾਂਜੀ
ਅੱਗੇ ਕੁੜੀ ਉਹ ਤੁਹਾਡੀ ਰੱਖੀ ਹੋਈ ਹੈ ਕੁੜੀ ਰੌਣਕ
ਗੱਲ?
ਹਾਂਜੀ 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 ਹਾਂਜੀ
ਹੈ, ਰੋਣਕ ਖੱਤਰੀ, ਠੀਕ ਹੈ। ਉਹ ਤਾਂ ਫਿਲਮਾਂ 'ਚ ਜਾ ਵੜੀ ਮੈਨੂੰ ਲੱਗਦਾ ਹੈ ਨਾ। ਠੀਕ ਹੈ, ਉਹ ਕੁੜੀ ਨੇ ਵਧੀਆ ਬਾਜ਼ੀਆਂ ਛੱਡੀਆਂ ਉਦੋਂ ਹੈ ਨਾ।
ਹਾਂਜੀ ਹਾਂਜੀ।
ਪਹਿਲਾਂ ਸੈੱਟ ਕਰ ਲਾ, ਫੇਰ ਚਲਾ। ਚੱਲ ਪਿਆ।
ਅਤੇ ਹੋਰ ਜੀ?
ਹੋਰ ਬਸ ਇੱਥੇ ਆਉਂਦੇ ਹਾਂ, ਬਹੁਤ ਵਧੀਆ ਇੱਥੇ ਇਨਸਾਫ ਦੀ ਬਾਜੀ ਹੁੰਦੀ ਹੈ।
ਹਾਂਜੀ,
ਤੇ ਆ ਬਾਈ ਜੀ ਹੋਰੀ ਨੇ, ਸੰਤਰਾ ਜੀ ਦਾ ਨਾਮ ਆ ਜੀ, ਤੇ ਇਹ ਸਾਨੂੰ ਵਧੀਆ ਇੱਜ਼ਤ ਮਾਨ ਨਾਲ ਬੁਲਾਉਂਦੇ ਆ ਤੇ ਅਸੀਂ ਆਉਂਦੇ ਹਾਂ, ਬਹੁਤ ਵਧੀਆ ਇਹਨਾਂ ਦੇ ਘਰ ਆਉਂਦੇ ਆ।
ਹਾਂ, ਸੰਤਰਾ ਨਾਮ ਇਹਨਾਂ ਦਾ, ਸੰਤਰਾ ਬਾਈ ਗੁਰਵਿੰਦਰ ਕਹਿ ਦਿੰਦੇ ਹੁਣ ਤਾਂ ਬਾਈ ਨੂੰ। ਵਾਹ ਬਾਈ ਤੇਰੇ ਬਾਈ ਕਰਾਉਂਦਾ ਚੋਟੀ ਦੀ ਬਾਜੀ ਤੇ ਸੱਦ ਲਿਆ ਅੱਜ ਗੋਪੀ ਬਾਜੀ ਤੇ।
ਬੜੀ ਵਧੀਆ ਬਾਜੀ ਕਰਾਉਂਦੇ ਆ, ਬਹੁਤ ਚੰਗੇ ਇੱਥੇ ਇਨਸਾਫ ਹੁੰਦਾ, ਕੋਈ ਕਿਸੇ ਨਾਲ ਧੱਕਾ ਨਹੀਂ ਹੁੰਦਾ, ਵਧੀਆ ਬਾਜੀ ਦਾ ਇਨਸਾਫ ਦਿੰਦੇ ਆ।
ਗੋਪੀ ਨੇ ਬਾਈ ਬਾਈ। ਹਾਂਜੀ, ਮੇਨ ਗੱਲ ਆਹੀ ਹੈ ਜੀ, ਰੌਲਾ ਨਾ ਪਵੇ, ਇਨਸਾਫ ਹੋਵੇ।
ਹਾਂਜੀ, ਤਾਂਹੀਓ ਅਸੀਂ ਇੰਨੀ ਦੂਰੋਂ ਆਉਂਦੇ ਹਾਂ ਕਿਉਂਕਿ ਇਨਸਾਫ ਦੀ ਬਾਜੀ ਹੁੰਦੀ, ਕਬੂਤਰ ਨੂੰ ਬਾਜੀ ਮਿਲਦੀ ਹੈ ਜੀ ਇੱਥੇ।
ਕਬੂਤਰ ਮਾਇਨੇ ਨਹੀਂ ਰੱਖਦਾ ਵੀ ਕਬੂਤਰ ਜਿੱਤੇ ਚਾਹੇ ਹਰੇ, ਬਾ ਬਾਜੀ ਸਾਫ਼ ਹੈ ਨਾ, ਕੋਈ ਵੀ ਬੰਦਾ ਕਿਸੇ ਦਾ ਵੀ ਕਬੂਤਰ ਆ।
ਹਾਂਜੀ ਹਾਂਜੀ, ਬਾਜੀ ਕਬੂਤਰ ਨੂੰ ਮਿਲਦੀ ਹੈ ਇੱਥੇ, ਇੱਥੇ ਬੰਦੇ ਨੂੰ ਬਾਜੀ ਨਹੀਂ ਮਿਲਦੀ, ਇਨਸਾਫ ਦੀ ਬਾਜੀ ਮਿਲਦੀ।
ਹਾਂਜੀ ਹਾਂਜੀ, ਮੇਨ ਗੱਲ ਤਾਂ ਆਹੀ ਹੈ ਜੀ ਬਸ। ਤੁਸੀਂ ਤਾਂ ਆਪ ਹੁਣ ਇੰਨੀਆਂ ਬਾਜ਼ੀਆਂ ਛੱਡਤੀਆਂ ਹੈ ਨਾ, ਤੁਹਾਡੇ ਕੋਲ ਕਬੂਤਰ ਵੀ ਚੰਗੇ ਬੈਠੇ ਆ, ਜਿਵੇਂ ਮੋਹਰ ਵਾਲੇ ਹੋਏ, ਹੋਰ ਕਬੂਤਰ ਹੋਏ।
ਹਾਂਜੀ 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 ਹੁਣ ਇੱਥੇ ਚੱਲਿਆ ਹਜੇ ਪਾਊਗਾ। ਹਾਂਜੀ ਹਾਂਜੀ
ਸੋਨੂੰ ਮੋਰ ਗਿਫਟ ਵੀ ਦੇ ਕੇ ਗਿਆ ਸੀ ਕਬੂਤਰ ਘਰੇ ਆ ਕੇ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਇੱਕ ਹੋਰ ਕੌਣ ਬੰਦਾ ਗਿਫਟ ਦੇ ਕੇ ਗਿਆ ਸੀ?
ਘਰੇ ਤਾਂ ਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੋਕ ਆਉਂਦੇ ਨੇ।
ਜੋੜੀਆਂ ਹੈ ਨਾ ਦੇ ਕੇ ਗਏ ਆ।
ਹਾਂਜੀ, ਵਾਧੂ ਜ਼ਿਆਦਾ ਮਾਨ ਸਨਮਾਨ ਨਾਲ ਆਪਣੇ ਦੇ ਕੇ ਜਾਂਦੇ ਨੇ ਕਾਫੀ ਜਣੇ।
ਤੁਹਾਡੀ ਵੀਡੀਓ ਬਣੀ ਵੀ ਸੀ ਉਹ। ਹਾਂ ਜੀ, ਵੀਡੀਓ ਬਣੀ ਵੀ ਸੀ ਉਹ।
ਹਾਂਜੀ ਹਾਂਜੀ ਹਾਂਜੀ।
ਹੂੰ। ਹੋਰ ਬਾਬਾ ਜੀ, ਕਿੰਨੇ ਕੁ ਜਾਨਵਰ
ਹੁਣ ਦੇਖੋ, ਕਬੂਤਰ ਤਾਂ ਆਪਣੇ ਕੋਲੇ ਬਹੁਤ ਜ਼ਿਆਦਾ ਨੇ, ਪਰ ਕੀ ਕਰੀਏ ਜੇ ਕੋਈ ਅਗਲਾ ਮਾਨ ਸਨਮਾਨ ਨਾਲ ਦੇ ਦਿੰਦਾ।
ਤੁਸੀਂ?